ਸਾਡੇ ਜੀ ਫੋਨ ਖੋਹ ਕੇ ਲੈ ਗਏ ਸਾਡੇ ਚੇਲਿਆਂ ਦੇ।
ਸਾਨੂੰ ਜੀ ਇਹ ਤੋਂ ਖਤਰਾ ਆ।
ਸਾਨੂੰ ਖਤਰਾ ਆ, ਸਾਨੂੰ ਧਮਕੀਆਂ ਦਿੰਦਾ।
ਇਹਨੇ ਪਹਿਲੋਂ ਵੀ ਬੜੇ ਮਹੰਤਾਂ ਨੂੰ ਕੁੱਟ-ਕੁੱਟ ਕੇ ਵੀਡੀਓ ਬਣਾਈਆਂ ਹੋਈਆਂ ਆ, ਸਾਨੂੰ ਇਹ ਤੋਂ ਖਤਰਾ ਆ।
ਹਾਂ,
ਜਿਹੜਾ ਵੀ ਕੰਮ ਕਰੀਦਾ ਆਪਾਂ ਸ਼ਰੇਆਮ ਹੀ ਕਰੀਦਾ, ਲਾਈਵ ਹੋ ਕੇ, ਠੀਕ ਆ। ਰਾਮਗੜ੍ਹ ਅੱਡੇ ਤੇ ਆ ਕੇ ਵੀਡੀਓ ਪਾਣੀ ਹੈ ਕਿ ਹਾਂ ਮੈਂ ਇੱਥੇ ਖੜਾ, ਠੀਕ ਆ। ਤੇ ਮੈਂ ਚਾਲੀ ਮਿੰਟ ਰੁਕ ਆਏਗਾ, ਤੂੰ ਪੰਜ ਮਿੰਟ ਰੁਕ ਕੇ ਵੀਡੀਓ ਪਾ ਦੀ। ਮੈਂ ਪੰਜ ਮਿੰਟ ਰੁਕਣਾ ਤੂੰ, ਮੈਂ ਪੰਜ ਮਿੰਟ 'ਚ ਮੈਂ ਤੇਰੇ ਕੋਲ ਆ ਜਾਊਂਗਾ, ਠੀਕ ਆ। ਆ ਜਾ, ਤੇਰੀ ਵੇਟ ਕਰਦਾ ਜੱਗਾ ਬੱਲਾਂ ਵਾਲਾ, ਜਲਦੀ ਆ ਜਾ।
ਪ੍ਰੋਗਰਾਮ ਤੇ ਬੁਲਾ ਕੇ ਇਹਨਾਂ ਨੇ ਚੌਦਾਂ ਦਸੰਬਰ ਨੂੰ ਸਾਨੂੰ ਪ੍ਰੋਗਰਾਮ ਤੇ ਬੁਲਾ ਕੇ ਇਹਨਾਂ ਨੇ ਕਰਤਾਰਪੁਰ ਤੇ ਇਹਨਾਂ ਨੇ ਉੱਥੋਂ ਸਾਡੇ ਉੱਥੇ ਸਾਨੂੰ ਲੈ ਗਏ ਤੇ ਉੱਥੇ ਜਾ ਕੇ ਇਹਨਾਂ ਨੇ ਪਹਿਲਾਂ ਸਾਡੇ ਨਾਲ ਗਲਤ ਕੰਮ ਕੀਤੇ, ਠੀਕ ਹੈ। ਗਲਤ ਕੰਮ ਕਰਕੇ ਫਿਰ ਉਹਨਾਂ ਨੇ ਬਾਅਦ ਵਿੱਚ ਸਾਡੇ ਤੋਂ ਫੋਨ ਲੈ ਲਏ, ਠੀਕ ਆ, ਤੇ ਪੰਦਰਾਂ ਵੀਹ ਮੁੰਡੇ।
ਸੱਤ ਜਿੰਨੇ ਮੁੰਡੇ ਸੀ ਉਹਦਾ।
ਨਹੀਂ ਹੋ ਰਹੀ।
ਸਾਨੂੰ ਫੋਨ ਆਉਂਦੇ, ਸਾਨੂੰ ਧਮਕੀਆਂ ਆਉਂਦੀਆਂ।
ਸਾਨੂੰ ਸਿੱਧੀਆਂ ਰੋਜ਼ ਸ਼ਰੇਆਮ ਧਮਕੀਆਂ ਦੇ ਰਿਹਾ ਆ ਉਹ। ਕ- ਅਸੀਂ ਕੱਲ ਵੀ ਥਾਣੇ ਦੇ ਵਿੱਚ ਆਏ ਸੀ, ਉਹਦਾ ਥਾਣੇ ਵਿੱਚ ਫੇਰ ਸਾਨੂੰ ਪੁਲਿਸ ਵਾਲਿਆਂ ਦੇ ਸਾਹਮਣੇ ਸਾਨੂੰ ਫੋਨ ਕਰਕੇ ਫੇਰ ਸਾਨੂੰ ਧਮਕੀਆਂ ਦੇ ਰਿਹਾ।
ਹਾਂ, ਸਾਹਮਣੇ ਕੋਲ ਆਈ ਉਹਨਾਂ ਦੇ।
ਜਲੰਧਰ ਤੋਂ ਦਿਲ ਦਹਿਲਾਉਣ ਵਾਲੀ ਖਬਰ ਸਾਹਮਣੇ ਆਈ ਹੈ। ਇੱਥੇ ਤਿੰਨ ਨੌਜਵਾਨਾਂ ਨੇ ਇੱਕ ਔਰਤ ਦੇ ਕੱਪੜੇ ਉਤਾਰ ਕੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ ਹੈ। ਨੌਜਵਾਨਾਂ ਨੇ ਉਸ ਦੇ ਗੁਪਤ ਅੰਗਾਂ ਸਮੇਤ ਹੋਰ ਥਾਵਾਂ ਤੇ ਲੱਤਾਂ ਤੇ ਮੁੱਕੇ ਵੀ ਮਾਰੇ ਨੇ। ਇਸ ਦੀ ਵੀਡੀਓ ਵਾਇਰਲ ਹੋਣ ਮਗਰੋਂ ਪੁਲਿਸ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ ਹੈ। ਕੁੱਟਮਾਰ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਗਈ ਹੈ। ਤੁਹਾਨੂੰ ਸਿੱਧੇ ਤੌਰ ਤੇ ਅਸੀਂ ਵੀਡੀਓ ਨਹੀਂ ਦਿਖਾ ਸਕਦੇ ਕਿਉਂਕਿ ਬੇਹੱਦ ਹੀ ਰੂਹ ਕੰਬਾਊ ਹੈ ਵੀਡੀਓ ਹੈ। ਪੁਲਿਸ ਜਾਂਚ ਦੇ ਵਿੱਚ ਸਾਹਮਣੇ ਆਇਆ ਹੈ ਕਿ ਇਹ ਵੀਡੀਓ ਦੇਰ ਰਾਤ ਕਰਤਾਰਪੁਰ ਨੇੜੇ ਇੱਕ ਖੇਤ ਦੇ ਵਿੱਚ ਬਣਾਈ ਗਈ ਸੀ। ਪੁਲਿਸ ਕੋਲ ਦੋ ਵੀਡੀਓਜ਼ ਪਹੁੰਚੀਆਂ ਨੇ। ਪਹਿਲੀ ਵੀਡੀਓ ਦੇ ਵਿੱਚ ਤਿੰਨ ਨੌਜਵਾਨ ਔਰਤ ਨੂੰ ਕੁੱਟ ਰਹੇ ਨੇ, ਦੋਸ਼ੀ ਔਰਤ ਦੇ ਨਾਲ ਬਦਸਲੂਕੀ ਵੀ ਕਰ ਰਹੇ ਨੇ, ਜਦਕਿ ਦੂਜੀ ਵੀਡੀਓ ਦੇ ਵਿੱਚ ਦੋਸ਼ੀ ਔਰਤ ਦੇ ਗੁਪਤ ਅੰਗਾਂ ਦੇ ਨਾਲ ਛੇੜਛਾੜ ਕੀਤੀ ਜਾ ਰਹੀ ਹੈ ਤੇ ਉਸ ਨੂੰ ਪੱਥਰ ਮਾਰਨ ਦੀ ਗੱਲ ਕਰ ਰਹੇ ਨੇ। ਇਸ ਦੌਰਾਨ ਕਿੰਨਰਾਂ ਨੇ ਹੁਣ ਰੋਸ ਪ੍ਰਦਰਸ਼ਨ ਕਰਦੇ ਹੋਏ ਥਾਣੇ ਦਾ ਘਿਰਾਓ ਕੀਤਾ ਹੈ। ਉਹਨਾਂ ਦੋਸ਼ ਲਗਾਇਆ ਹੈ ਕਿ ਪੁਲਿਸ ਨੌਜਵਾਨਾਂ ਨੂੰ ਗ੍ਰਿਫਤਾਰ ਨਹੀਂ ਕਰ ਰਹੀ ਹੈ। ਦੋਸ਼ ਲਗਾਉਂਦੇ ਹੋਏ ਉਹਨਾਂ ਕਿਹਾ ਕਿ ਪਿਛਲੇ ਦਿਨੀ ਪਿੰਡ ਬੱਲਾ ਵਾਸੀ ਜੱਗਾ ਨੌਜਵਾਨ ਕਿੰਨਰਾਂ ਨੂੰ ਆਪਣੇ ਨਾਲ ਹਲਕਾ ਕਰਤਾਰਪੁਰ ਦੇ ਵਿੱਚ ਪ੍ਰੋਗਰਾਮ ਕਰਵਾਉਣ ਦੇ ਲਈ ਲੈ ਗਿਆ ਸੀ। ਉਕਤ ਨੌਜਵਾਨ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਉਹਨਾਂ ਲੋਕਾਂ ਦੇ ਨਾਲ ਗਲਤ ਹਰਕਤਾਂ ਕੀਤੀਆਂ ਅਤੇ ਮੋਬਾਈਲ ਖੋਹ ਕੇ ਕੁੱਟਮਾਰ ਕੀਤੀ। ਕਿੰਨਰ ਨੇ ਮੀਡੀਆ ਨੂੰ ਕਈ ਇਤਰਾਜ਼ਯੋਗ ਵੀਡੀਓਜ਼ ਵੀ ਦਿੱਤੀਆਂ ਨੇ, ਜਿਸ ਦੇ ਵਿੱਚ ਨੌਜਵਾਨ ਉਹਨਾਂ ਨੂੰ ਗਾਲਾਂ ਕੱਢਦਾ ਅਤੇ ਧਮਕੀਆਂ ਦਿੰਦਾ ਵੀ ਨਜ਼ਰ ਆ ਰਿਹਾ ਹੈ।
ਜਿਹੜਾ ਵੀ ਕੰਮ ਕਰੀਦਾ ਆਪਾਂ ਸ਼ਰੇਆਮ ਹੀ ਕਰੀਦਾ, ਲਾਈਵ ਹੋ ਕੇ, ਠੀਕ ਆ। ਰਾਮਗੜ੍ਹ ਅੱਡੇ ਤੇ ਆ ਕੇ ਵੀਡੀਓ ਪਾਣੀ ਹੈ ਕਿ ਹਾਂ ਮੈਂ ਇੱਥੇ ਖੜਾ, ਠੀਕ ਆ। ਤੇ ਮੈਂ ਚਾਲੀ ਮਿੰਟ ਰੁਕ ਆਏਗਾ, ਤੂੰ ਪੰਜ ਮਿੰਟ ਰੁਕ ਕੇ ਵੀਡੀਓ ਪਾ ਦੀ। ਮੈਂ ਪੰਜ ਮਿੰਟ ਰੁਕਣਾ ਤੂੰ, ਮੈਂ ਪੰਜ ਮਿੰਟ 'ਚ ਮੈਂ ਤੇਰੇ ਕੋਲ ਆ ਜਾਊਂਗਾ, ਠੀਕ ਆ। ਆ ਜਾ, ਤੇਰੀ ਵੇਟ ਕਰਦਾ ਜੱਗਾ ਬੱਲਾਂ ਵਾਲਾ, ਜਲਦੀ ਆ ਜਾ।
ਤੁਹਾਡੇ ਕਹਿਣ ਦੇ ਮੁਤਾਬਕ ਕਹਿ ਰਹੇ ਹੋ ਤੁਸੀਂ ਵੀ ਧਮਕੀਆਂ ਆ ਰਹੀਆਂ, ਫੋਨ ਵਗੈਰਾ ਵੀ ਖੋਇਆ ਗਿਆ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਸਾਡੇ ਜੀ ਫੋਨ ਖੋਹ ਕੇ ਲੈ ਗਏ ਸਾਡੇ ਚੇਲਿਆਂ ਦੇ।
ਸਾਨੂੰ ਜੀ ਇਹ ਤੋਂ ਖਤਰਾ ਆ।
ਸਾਨੂੰ ਖਤਰਾ ਆ, ਸਾਨੂੰ ਧਮਕੀਆਂ ਦਿੰਦਾ।
ਇਹਨੇ ਪਹਿਲੋਂ ਵੀ ਬੜੇ ਮਹੰਤਾਂ ਨੂੰ ਕੁੱਟ-ਕੁੱਟ ਕੇ ਵੀਡੀਓ ਬਣਾਈਆਂ ਹੋਈਆਂ ਆ, ਸਾਨੂੰ ਇਹ ਤੋਂ ਖਤਰਾ ਆ ਜੀ, ਠੀਕ ਆ ਨਾ?
ਹਾਂ, ਡਰ ਆ।
ਸਾਨੂੰ ਧਮਕੀਆਂ ਦੇ ਰਿਹਾ ਫੋਨ ਕਰ ਕਰਕੇ ਇਹ। ਸਾਤੋਂ ਸਾਰੀਆਂ ਵੀਡੀਓ ਰਿਕਾਰਡਿੰਗਾਂ, ਸਾਤੋਂ ਸਾਰਾ ਕੁਝ ਪਿਆ ਹੋਇਆ ਆ।
ਹਰ ਇੱਕ ਸਬੂਤ ਪ੍ਰੂਫ ਪਏ ਆ ਸਾਡੇ ਤੋਂ।
ਜੇ ਤੁਹਾਡੀ ਨਹੀਂ ਸੁਣਵਾਈ ਹੋ ਰਹੀ, ਅਗਲਾ ਸਟੈਪ ਤੁਹਾਡਾ ਕੀ ਹੋਊਗਾ?
ਫਿਰ ਅਸੀਂ ਅੱਗੇ ਪੇਸ਼ ਹੋਵਾਂਗੇ, ਹੋਰ ਕੀ ਕਰਨਾ ਅਸੀਂ?
ਫਿਰ ਧਰਨਾ ਮੰਨ ਲਾਂਗੇ, ਹੋਰ ਕੀ ਹੋਊਗਾ? ਫਿਰ ਜੋ ਹੁੰਦਾ ਫਿਰ ਉਹ ਹੋ ਹੀ ਜਾਊਗਾ।
ਖੁਸ਼ੀ ਹੈ ਜੀ।
ਉੱਚੀ ਬੋਲ।
ਕੀ ਗੱਲਬਾਤ ਹੋਈ?
ਖੁਸ਼ੀ ਹੈ ਮੇਰਾ ਨਾਮ।
ਕੀ ਗੱਲ ਗੱਲ ਕੀ ਹੋਈ ਜਿਹੜਾ ਥਾਣੇ ਤੱਕ ਜਾਣਾ ਪੈ ਗਿਆ ਤੁਹਾਨੂੰ?
ਕੀ ਗੱਲ ਹੋਈ ਜਿਹੜਾ
ਹਾਂਜੀ, ਗੱਲ ਇਹ ਹੋਈ ਕਿ ਇਹ ਸਾਡੇ ਮੋਬਾਈਲ ਨਹੀਂ ਦਿੰਦਾ ਇੱਕ ਦਾ ਇਹ ਪ੍ਰੋਗਰਾਮ ਤੇ ਬੁਲਾ ਕੇ ਇਹਨਾਂ ਨੇ ਚੌਦਾਂ ਦਸੰਬਰ ਨੂੰ ਸਾਨੂੰ ਪ੍ਰੋਗਰਾਮ ਤੇ ਬੁਲਾ ਕੇ ਇਹਨਾਂ ਨੇ ਕਰਤਾਰਪੁਰ ਤੇ ਇਹਨਾਂ ਨੇ ਉੱਥੋਂ ਸਾਡੇ ਉੱਥੇ ਸਾਨੂੰ ਲੈ ਗਏ ਤੇ ਉੱਥੇ ਜਾ ਕੇ ਇਹਨਾਂ ਨੇ ਪਹਿਲਾਂ ਸਾਡੇ ਨਾਲ ਗਲਤ ਕੰਮ ਕੀਤੇ, ਠੀਕ ਹੈ।
ਕਿੱਦਾਂ ਕੋਈ?
ਫਿਰ ਗਲਤ ਕੰਮ ਕਰਕੇ ਫਿਰ ਉਹਨਾਂ ਨੇ ਬਾਅਦ ਵਿੱਚ ਸਾਡੇ ਤੋਂ ਫੋਨ ਲੈ ਲਏ, ਠੀਕ ਹੈ, ਤੇ ਪੰਦਰਾਂ ਵੀਹ ਮੁੰਡੇ ਸੀਗੇ।
ਸੱਤ ਜਿੰਨੇ ਮੁੰਡੇ ਸੀ ਉਹਦਾ।
ਇਸ ਦੇ ਖਿਲਾਫ ਜਿਹੜੀ ਥਾਣਾ ਰਾਮਾ ਮੰਡੀ ਦੇ ਵਿੱਚ ਜਾਂ ਹੋਰ ਕਿਸੇ ਪਾਸੇ ਤੁਸੀਂ ਦਰਖਾਸਤ ਪਹਿਲਾਂ ਦਿੱਤੀ ਹੋਈ ਹੈ?
ਨਹੀਂ, ਅਸੀਂ ਇੱਥੇ ਆਏ ਆ,
ਇੱਥੇ ਅਸੀਂ ਆਏ ਦਿੱਤੀ ਹੈ ਰਿਪੋਰਟ।
ਨਹੀਂ ਨਹੀਂ, ਇੱਥੇ ਹੀ ਆਏ ਆ।
ਇੱਥੇ ਆਈ ਹੈ ਤੇ ਇਸ ਦੇ ਬਾਰੇ ਪੁਲਿਸ ਨੂੰ ਪਹਿਲਾਂ ਸੂਚਿਤ ਕੀਤਾ ਗਿਆ ਜਾਂ?
ਹਾਂਜੀ, ਦੱਸਿਆ ਸੀ।
ਕੀਤਾ ਗਿਆ।
ਕੀ ਕਹਿ ਰਹੀ ਹੁਣ
ਤੇ
ਪੁਲਿਸ ਵਾਲੇ ਬਸ ਕਹਿੰਦੇ ਕਰੋਗੇ ਕਰੋਗੇ, ਬਸ ਕਰੋਗੇ,
ਪੁਲਿਸ ਪ੍ਰਸ਼ਾਸਨ ਤੁਹਾਨੂੰ?
ਉਹ ਕਰਦੇ ਨੇ ਜੀ, ਸਾਨੂੰ ਫੋਨ ਆਉਂਦੇ, ਸਾਨੂੰ ਧਮਕੀਆਂ ਆਉਂਦੀਆਂ।
ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਸਾਨੂੰ ਸਿੱਧੀਆਂ ਰੋਜ਼ ਸ਼ਰੇਆਮ ਧਮਕੀਆਂ ਦੇ ਰਿਹਾ ਆ ਉਹ।
ਹਾਂ,
ਅਸੀਂ ਕੱਲ ਵੀ ਥਾਣੇ ਦੇ ਵਿੱਚ ਆਏ ਸੀ, ਉਹਦਾ ਥਾਣੇ ਵਿੱਚ ਫੇਰ ਸਾਨੂੰ ਪੁਲਿਸ ਵਾਲਿਆਂ ਦੇ ਸਾਹਮਣੇ ਸਾਨੂੰ ਫੋਨ ਕਰਕੇ ਫੇਰ ਸਾਨੂੰ ਧਮਕੀਆਂ ਦੇ ਰਹੇ ਸੀ, ਪੁਲਿਸ ਵਾਲੇ ਦੇ ਸਾਹਮਣੇ ਹੀ ਸਾਡੇ ਫੋਨ ਤੇ।
ਸਾਹਮਣੇ ਕੋਲ ਆਈ ਉਹਨਾਂ ਦੇ
ਇਹ ਹੈ ਕੌਣ ਆ ਬਾਬਾ ਜੀ ਉਹ?
ਉਹ ਪੁਲਿਸ ਵਾਲੇ।
ਇਹ ਮੁੰਡਾ ਆ ਇਦਾਂ ਹੀ ਬਸ ਘਰੋਂ ਵੀ ਕੱਢਿਆ ਕੁੱਢਿਆ ਹੋਇਆ ਹੈ। ਚੋ
ਨਸ਼ੇ ਨੁਸ਼ੇ ਕਰਦੇ ਆ ਜੀ, ਡਾਂਸਰਾਂ ਕੋਲੋਂ ਫੋਨ ਖੋਹਦੇ, ਮਹੰਤਾਂ ਕੋਲੋਂ ਫੋਨ
ਫੋਟੋ ਦਿਖਾ ਦਿਓ ਜੀ।
ਧਮਕੀ ਤੁਹਾਨੂੰ ਕਿਉਂ ਦਿੰਦੇ ਪਏ?
ਖੋਹਦੇ ਆ।
ਇਹ ਇਹ- ਇੱਕ ਮਿੰਟ ਜੀ, ਇੱਕ ਮਿੰਟ।
ਨਾਮ ਸਿੰਮੀ ਹੈ।
ਹਾਂਜੀ, ਕੀ ਗੱਲਬਾਤ ਹੈ?
ਇੱਕ ਮੁੰਡਾ ਹੈ ਜੱਗਾ, ਜੱਗਾ ਬੱਲਾ ਦਾ।
ਜੱਗਾ
ਅੱਛਾ ਜੀ।
ਤੇ ਇਹਨੇ ਨਾ ਥੋੜੇ ਚਿਰ ਪਹਿਲਾਂ ਮੇਰੇ ਚੇਲਿਆਂ ਦੇ ਨਾ ਕਰਤਾਰਪੁਰ ਸੱਦ ਕੇ ਕਹਿੰਦਾ ਮੇਰਾ ਪ੍ਰੋਗਰਾਮ ਹੈ ਤੇ ਤੁਸੀਂ ਆਓ। ਮੇਰੇ ਚੇਲੇ ਚੱਲ ਗਏ ਉੱਥੇ। ਇਹਨਾਂ ਨੇ ਜਾ ਕੇ ਉਹਨਾਂ ਦੇ ਮੋਟਰ ਤੇ ਲੈ ਗਏ ਉਹਨਾਂ ਨੂੰ ਸਾਰਿਆਂ ਨੂੰ। ਮੋਟਰ ਤੇ ਜਾ ਕੇ ਨਾਲੇ ਗਲਤ ਕੰਮ ਕੀਤੇ, ਨਾਲੇ ਉਹਨਾਂ ਦੇ ਮੋਬਾਈਲ ਖੋਹ ਲਏ।
ਤੋਲੇ
ਅਸੀਂ ਇਹਨੂੰ ਇਹ ਕਿਹਾ ਕਿ ਤੂੰ ਸਾਡੇ ਚੇਲਿਆਂ ਦੇ ਫੋਨ ਖੋਹ ਲਏ ਆ, ਸਾਡੇ ਚੇਲਿਆਂ ਦੇ ਫੋਨ ਦੇ।
ਫੋਨ ਦੇ ਦੇ,
ਤੇ ਇਹਨੇ ਜੀ ਸਾਨੂੰ ਇੱਕ ਫੋਨ ਦਿੱਤਾ, ਬਾਕੀ ਸਾਨੂੰ ਇਹਨੇ ਫੋਨ ਨਹੀਂ ਦਿੱਤੇ ਹੈਗੇ। ਕਹਿੰਦਾ ਮੈਂ ਕਿਸੇ ਦੁਕਾਨ ਤੇ ਵੇਚ ਦਿੱਤੇ ਆ। ਉਹਦੀਆਂ ਰਿਕਾਰਡਿੰਗਾਂ ਵੀ ਸਾਤੋਂ ਪਈਆਂ ਹੋਈਆਂ ਆ ਜਿੱਥੇ ਇਹਨੇ ਵੇਚੇ ਹੋਏ ਆ।
ਹਰ ਇੱਕ ਸਬੂਤ ਪ੍ਰੂਫ ਹੈਗੇ।
ਤੇ ਬਾਅਦ ਚ ਦੀ ਨਾ ਇਹਨੇ ਸਾਡਾ ਗਰੁੱਪ ਦੇ ਵਿੱਚ ਨੰਬਰ ਪਾ ਦਿੱਤਾ। ਅਸੀਂ ਇਹਨੂੰ ਇਹੀ ਕਿਹਾ ਕਿ ਸਾਡਾ ਗਰੁੱਪ ਦੇ ਵਿੱਚ ਨੰਬਰ ਨਹੀਂ ਪਾਣਾ ਹੈਗਾ। ਇੰਨੇ ਚ ਸਾਨੂੰ ਗੰਦੀਆਂ ਗੰਦੀਆਂ ਗਾਲਾਂ ਕੱਢਣ ਲੱਗ ਪਿਆ। ਕਿੰਨੇ ਮੁੰਡੇ ਲਿਆ ਕੇ ਸਾਨੂੰ ਰਾਮਮੰਡੀ ਫੋਨ ਕਰਕੇ ਕਹਿੰਦਾ, ਹਥਿਆਰ ਦਿਖਾ ਕੇ ਸਾਨੂੰ ਕਹਿੰਦਾ ਕਿ ਮੈਂ ਰਾਮਮੰਡੀ ਖੜਾ ਹੋਇਆ, ਜੇ ਤੁਹਾਡੇ ਵਿੱਚ ਦਮ ਆ ਤੇ ਇੱਥੇ ਆ ਜਾਓ, ਨਹੀਂ ਤਾਂ ਅਸੀਂ ਤੁਹਾਡੇ ਘਰੇ ਵੜ ਜਾਵਾਂਗੇ। ਸਾਨੂੰ ਇਹ ਬਹੁਤ ਪਰੇਸ਼ਾਨ ਕਰਦਾ ਹੈ। ਸਾਡੇ ਕੋਈ ਵੀ ਨਕਲਾਂ ਵਾਲੇ ਆ ਜਿਹੜੇ ਪੀਰਾਂ ਦੀ ਜਗ੍ਹਾ ਤੇ ਨੱਚਣ ਜਾਂਦੇ ਆ, ਸਾਡੇ ਚੇਲੇ ਇਹ ਉਹਨਾਂ ਨੂੰ ਘੇਰ ਘੇਰ ਕੇ ਉਹਨਾਂ ਨੂੰ ਨਾਲੇ ਕੁੱਟਦੇ ਆ, ਨਾਲੇ ਗਲਤ ਕੰਮ ਕਰਦੇ, ਨਾਲੇ ਮੋਬਾਈਲ ਖੋਹ ਲੈਂਦੇ, ਨਾਲੇ ਪੈਸੇ ਖੋਹ ਲੈਂਦੇ ਆ, ਬਾਅਦ ਚ ਵੀਡੀਓ ਬਣਾਉਂਦੇ ਆ।
ਸੱਤ
ਬਾਬਾ ਜੀ, ਜਿਹੜੇ ਜੇ- ਜਿਹੜੇ ਚੇਲੇ ਦੇ ਨਾਲ ਜ਼ਿਆਦਤੀ ਹੋਈ ਆ ਉਹ ਉਹਨੇ
ਹਾਂਜੀ, ਆਹ।
ਆ।
ਉੱਥੇ ਹੀ ਇਸ ਮਾਮਲੇ ਬਾਰੇ ਥਾਣਾ ਰਾਮਾ ਮੰਡੀ ਦੇ ਸਬ ਇੰਸਪੈਕਟਰ ਅਰੁਣ ਕੁਮਾਰ ਨੇ ਦੱਸਿਆ ਕਿ ਕਿੰਨਰਾਂ ਵੱਲੋਂ ਇੱਕ ਨੌਜਵਾਨ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਗਈ ਹੈ। ਨੌਜਵਾਨ ਨੂੰ ਮੰਗਲਵਾਰ ਸ਼ਾਮ ਤੱਕ ਥਾਣੇ ਆਉਣ ਦਾ ਸਮਾਂ ਦਿੱਤਾ ਗਿਆ ਸੀ, ਪਰ ਨੌਜਵਾਨ ਨਹੀਂ ਆਇਆ। ਉਹਨਾਂ ਦੱਸਿਆ ਕਿ ਉਸ ਦੇ ਬਿਆਨ ਦਰਜ ਕਰਕੇ ਅਗਲੇਰੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਕਿੰਨਰਾਂ ਵੱਲੋਂ ਦਿੱਤੀ ਗਈ ਇਤਰਾਜ਼ਯੋਗ ਵੀਡੀਓ ਬਾਰੇ ਰਿਪੋਰਟ ਅਤੇ ਸ਼ਿਕਾਇਤ ਥਾਣਾ ਕਰਤਾਰਪੁਰ ਦੇ ਵਿੱਚ ਦਰਜ ਕਰਵਾਈ ਜਾਵੇਗੀ। ਉਹਨਾਂ ਕਿਹਾ ਕਿ ਜਲਦ ਹੀ ਉਕਤ ਨੌਜਵਾਨ ਖਿਲਾਫ ਕਾਨੂੰਨੀ ਕਾਰਵਾਈ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਥਾਣਾ ਰਾਮਾ ਮੰਡੀ ਦੀ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਮੁੱਢਲੀ ਜਾਂਚ ਦੇ ਵਿੱਚ ਸਾਹਮਣੇ ਆਇਆ ਹੈ ਕਿ ਦੋਵੇਂ ਵੀਡੀਓ ਥਾਣਾ ਕਰਤਾਰਪੁਰ ਦੇ ਇਲਾਕੇ ਦੇ ਵਿੱਚ ਬਣੀਆਂ ਸਨ। ਇਤਰਾਜ਼ਯੋਗ ਵੀਡੀਓਜ਼ ਬਾਰੇ ਕਰਤਾਰਪੁਰ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ।
ਹਾਂਜੀ ਸਰ, ਕੀ ਮਾਮਲਾ ਜੀ?
ਇਹਨਾਂ ਨੇ ਕੰਪਲੇਂਟ ਦਿੱਤੀ ਵੀ ਮੈਨੂੰ ਥ੍ਰੈਟ ਕਰਦਾ ਇਹ, ਧਮਕੀਆਂ ਦਿੰਦਾ।
ਅੱਛਾ ਜੀ।
ਹਾਂ, ਉਹਦੇ ਸੰਬੰਧ 'ਚ ਕੱਲ੍ਹ ਗੱਲ ਵੀ ਕੀਤੀ ਉਹਨੇ, ਉਹਨੂੰ ਚਾਰ ਵਜੇ ਟਾਈਮ ਦਿੱਤਾ ਸੀ।
ਜੀ।
ਇਹਨੇ ਸਹਿਮਤੀ ਨਾਲ ਹੀ ਚਾਰ ਵਜੇ ਦਾ ਟਾਈਮ ਦਿੱਤਾ ਸੀ।
ਇਹ ਹੁਣ ਆਏ ਨੇ ਵੀ ਉਹ ਆਇਆ ਨਹੀਂ, ਜੋ ਉਹਨਾਂ ਦੀ ਕਾਰਵਾਈ ਹੈਗੀ ਉਹ ਕਰ ਕਰ
ਸਰ, ਇਹਨਾਂ ਦਾ ਕਹਿਣਾ ਹੈ ਕਿ ਹਫਤੇ ਪਹਿਲੋਂ ਜਿਹੜੀ ਇਹ ਦਰਖਾਸਤ ਦਿੱਤੀ ਗਈ ਸੀ, ਲੇਕਿਨ ਹੱਲੇ ਤੱਕ ਵੀ ਕੋਈ ਕਾਰਵਾਈ ਦਾ ਨਾਮੋ ਨਿਸ਼ਾਨ ਨਹੀਂ ਦੇਖਣ ਨੂੰ ਮਿਲਿਆ।
ਮੈਂ ਕਿ ਇਹਨਾਂ ਸਾਹਮ ਇਹਨਾਂ ਦੇ ਇਹਨਾਂ ਦੇ ਜੋ ਐਗਰੀਮੈਂਟ ਸੀ, ਉਹਨਾਂ ਦੇ ਮੁਤਾਬਿਕ ਕਾਰਵਾਈ ਕੀਤੀ ਆਪਾਂ।
ਅੱਛਾ ਜੀ।
ਅੱਜ ਦਾ ਟਾਈਮ ਲਿਆ ਸੀ, ਚਾਰ ਵਜੇ ਤੱਕ ਨਹੀਂ ਆਊਗਾ, ਇਹਨੂੰ ਪਹਿਲਾਂ ਦੱਸ ਨਾ ਹੀ ਉਹ ਕਾਰਵਾਈ ਕਰ ਦਾਂਗੇ।
ਸਰ, ਕੁਝ ਦਿਨ ਪਹਿਲਾਂ ਨਾ, ਕੁਝ ਮਹੀਨੇ ਪਹਿਲਾਂ ਇੱਕ ਵਿਅਕਤੀ ਦਾ ਮਰਡਰ ਹੋਇਆ ਸੀ, ਜੋ ਵੀ ਕਿੰਨਰ ਸਮਾਜ ਤੋਂ ਬਿਲੋਂਗ ਕਰਦਾ ਸੀ। ਉਸ ਨੂੰ ਗੋਲੀ ਮਾਰ ਕੇ ਮਾਰ ਦਿੱਤਾ। ਇੱਕ ਮਿੰਟ ਰੁਕਿਓ ਜਰਾ। ਉਹਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਸੀਗਾ। ਕੱਲ ਨੂੰ ਅਗਰ ਜੇ ਇਹਨਾਂ ਨੂੰ ਜਿਹੜਾ ਡਰ ਹੈ, ਜੋ ਇਹਨਾਂ ਨੂੰ ਡਰ ਹੈ ਕਿ ਕੱਲ ਨੂੰ ਅਗਰ ਜੇ ਕੋਈ ਇਹਨਾਂ ਤੇ ਅਟੈਕ ਹੋ ਜਾਂਦਾ ਹੈ, ਉਸ ਦਾ ਜ਼ਿੰਮੇਦਾਰ ਕਿਹਨੂੰ ਠਹਿਰਾਏਂਗੇ? ਕੌਣ ਹੋਏਗਾ ਉਹਦਾ ਜ਼ਿੰਮੇਦਾਰ?
ਇੰਨੀ ਨੌਬਤ ਨਹੀਂ ਆਉਣ ਦਿੰਦੇ, ਜੋ ਅਸੀਂ ਬੰਦੀ ਦਾ ਕਸੂਰ ਆ ਉਹਨੂੰ ਅੰਦਰ ਰਹਿਣਾ ਜਾਂ ਬੁਲਾ
ਵੀਡੀਓ ਪ੍ਰੂਫ ਦਿੱਤੇ ਸਰ ਤੁਹਾਨੂੰ?
ਸਰ, ਕੋਈ ਪ੍ਰੂਫ ਇਹਨਾਂ ਦੇ ਅ, ਇਹਨਾਂ ਦੇ ਕੋਲ ਕਾਫੀ ਪ੍ਰੂਫ ਨੇ, ਪ੍ਰੂਫ ਦਿਖਾਏ ਗਏ। ਇੱਕ ਲੇਡੀਜ਼ ਨਾਲ ਵੀ ਬੜੀ ਬਦਸਲੂਕੀ ਉਹਨਾਂ ਵੱਲੋਂ ਕੀਤੀ ਗਈ।
ਉਹ ਜਿਹੜੀ ਸਾਡੇ ਥਾਣੇ ਨਾਲ ਐਂਟਰੈਂਸ ਤੇ ਸਾਡੀ ਸਾਡੀ ਥਾਣੇ ਨੂੰ ਅਸਰ ਨਹੀਂ ਪੈਂਦਾ। ਇਹਨਾਂ ਮੈਂ ਕੱਲ੍ਹ ਵੀ ਗਾਈਡ ਕੀਤਾ ਵੀ ਉਸ ਸੰਬੰਧ 'ਚ ਤੁਹਾਨੂੰ ਕਰਤਾਰਪੁਰ ਕੰਪਲੇਂਟ ਦੇਣੀ ਪੈਣੀ ਹੈ।
ਸਰ, ਇੱਕ ਬੜੀ ਹੈਰਾਨੀ ਵਾਲੀ ਗੱਲ ਸੁਣਨ ਨੂੰ ਮਿਲੀ, ਉਹ ਤੁਹਾਡੇ ਸਾਹਮਣੇ ਹੀ ਉਹਨਾਂ ਨੇ ਕਿਹਾ ਕਿ ਤੁਹਾਡੇ ਕੋਲ ਹੀ ਜਵਾਬਦੇਹੀ, ਇੱਕ ਮਿੰਟ ਮੈਡਮ, ਇੱਕ ਮਿੰਟ, ਤੁਹਾਡੇ ਕੋਲੋਂ ਹੀ ਜਵਾਬਦੇਹੀ ਉਹ ਬੰਦੇ ਪੁੱਛਦੇ ਪਏ ਨੇ ਕਿ ਅ, ਇਹਨਾਂ ਨੂੰ ਥਾਣਾ ਨਹੀਂ ਲੱਗਦਾ।
ਇਹਨਾਂ ਨੂੰ ਥਾਣਾ ਜਿਹੜਾ ਹੋਰ ਲੱਗਦਾ।
ਇੱਕ ਮਿੰਟ ਭਾਜੀ, ਇੱਕ ਮਿੰਟ ਜੀ, ਥਾਣਾ ਕੋਈ ਹੋਰ ਲੱਗਦਾ ਪਿਆ ਵਾ। ਤੁਸੀਂ ਅ, ਉਹਨਾਂ ਨੂੰ ਵੀ ਜਵਾਬਦੇਹੀ, ਉਹ ਪੁਲਿਸ ਹੁਣ ਜਵਾਬਦੇਹੀ ਹੋ ਗਈ ਹੈ?
ਮੈਂ ਕੋਈ ਕਿਹੜਾ ਜਵਾਬ ਦੇਣੀ।
ਤੇ ਫਿਰ ਉਹ ਕਿੱਦਾਂ ਪੁੱਛਦੇ ਪਏ ਸੀ?
ਮੈਂ ਦੱਸਤਾ ਵੀ ਇਹ ਜਿਹੜਾ ਚੌਕਾ ਸਾਡੀ ਕ- ਕ- ਪੈਂਦਾ, ਜੁਡੀਸ਼ਨ ਚ ਪੈਂਦਾ।
ਹੂੰ ਤੇ ਉਹਨਾਂ ਨੂੰ ਅ, ਤੁਹਾਨੂੰ ਇੱਕ ਵਾਰੀ ਉਹਨਾਂ ਨੂੰ ਅ, ਬੁਲਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ? ਟਾਈਮ ਨਹੀਂ ਦਿੱਤਾ ਗਿਆ ਉਹਨਾਂ ਨੂੰ?
ਟਾਈਮ ਦਿੱਤਾ ਹੀ ਹੈ ਚਾਰ ਵਜੇ ਤੱਕ, ਆਇਆ ਨਹੀਂ ਇਹ।
ਮਤਲਬ ਕਿੰਨਾ ਸਮਾਂ ਹੋਰ ਲੱਗੇਗਾ ਆਪਣੀ ਕਾਰਵਾਈ ਨੂੰ?
ਕਾਰਵਾਈ ਕਰਦੇ ਨਹੀਂ, ਇਹ ਅੱਜ ਚਾਰ ਵਜੇ ਹੁਣੇ ਕਰ ਦੇਣੀ ਆਪਾਂ ਕਾਰਵਾਈ।
ਸਰ, ਬੰਦੇ ਤਾਂ ਪਹੁੰਚਣ ਨਹੀਂ ਦੇ, ਤੁਸੀਂ ਕਿੱਦਾਂ ਲੈ ਕੇ ਆਉਂਗੇ? ਬੰਦੇ ਤਾਂ ਪਹੁੰਚਣ ਨਹੀਂ ਦੇ ਇੱਥੇ ਤੁਹਾਡੇ ਫੋਨ ਕਰਨ ਤੇ।
ਕੋਈ ਲੈ ਆਵਾਂਗੇ ਜੋ
ਕਿੱਦਾਂ ਲੈ ਕੇ ਆਉਂਗੇ ਜੀ?
ਕਾਨੂੰਨ ਦਾ ਜਿਹੜਾ ਦਾਇਰਾ, ਉਹਦੇ ਮੁਤਾਬਕ ਲੈ ਕੇ ਆਵਾਂਗੇ ਜੀ।
ਠੀਕ ਹੈ ਸਰ।
ਸ਼੍ਰੀਮਾਨ ਜੀ,
ਪੁਲਿਸ ਬੁਲਾਵੇ ਫਿਰ ਵੀ ਥਾਣੇ ਨਾਲ। ਤੁਹਾਡੇ ਇਲਾਕੇ ਦੇ ਵਿੱਚ ਇੱਥੇ ਪਿੱਛੇ ਮਰਡਰ ਵੀ ਹੋਇਆ ਸੀਗਾ, ਇੰਨਾ ਉਦੋਂ ਵੀ ਤੁਹਾਨੂੰ ਪਤਾ ਹੰਗਾਮਾ ਹੋਇਆ, ਇੰਨਾ ਕੁਝ ਹੋਇਆ, ਪਰ ਆਪਾਂ ਕਿਉਂ ਪਹਿਲਾਂ ਹੀ ਉਹਨਾਂ ਨੂੰ ਜਿਹੜਾ ਬੁਲਾ ਨਹੀਂ ਰਹੇ ਜਾਂ ਕਰ ਨਹੀਂ ਰਹੇ ਕਿ ਵੱਡੀ ਕੋਈ ਕਦਮ ਚੱਕਣ ਤੋਂ ਪਹਿਲਾਂ ਹੀ ਆਪਾਂ ਜੇ ਰੋਕ ਲਈਏ, ਮਤਲਬ ਠੱਲ ਪਾ ਲਈਏ ਉਹਨਾਂ ਨੂੰ?
ਜਾਂ ਫਿਰ- ਜਾਂ ਫਿਰ ਕੋਈ ਰਾਜਨੀਤਿਕ ਐਸੀ ਕੋਈ ਤਾਕਤਾਂ ਪਿੱਛੇ ਹੈਗੀਆਂ ਜਾਂ ਤੁਹਾਨੂੰ ਰੋਕਣ ਦੀਆਂ?
ਇੱਦਾਂ ਦਾ ਕੋਈ ਇਸ਼ੂ ਨਹੀਂ ਹੈਗਾ।
ਨਹੀਂ ਅਰੁਣ ਜੀ, ਫਿਰ ਵੀ ਦੇਖੋ ਨਾ ਕਿ ਇੰਨ- ਇੰਨੇ ਜਿਹੜੇ ਮਹੰਤ ਲੋਕ ਚੱਲ ਕੇ ਆਏ ਥਾਣੇ ਦੇ ਵਿੱਚ, ਉਹ ਵੀ ਵਿਚਾਰੇ ਸਾਰਾ ਦਿਨ ਕਰਕੇ ਮਿਹਨਤ ਕਰਕੇ ਜਾਂਦੇ ਤੇ ਉਹਨਾਂ ਨੂੰ ਜਿਹੜੀ ਧਮਕੀਆਂ ਮਿਲ ਰਹੀਆਂ ਇਹਨਾਂ ਤੇ ਫਿਰ ਵੀ ਕਿਤੇ
ਜਿਹੜਾ ਪੁਲਿਸ ਪੁਲਿਸ ਦਾ ਕੰਮ ਹੈ ਕਾਨੂੰਨ ਦੇ ਦਾਇਰੇ ਅੰਦਰ ਜੋ
ਨਹੀਂ, ਕਾਨੂੰਨ ਦਾ ਦਾਇਰਾ ਹੁਣ ਜਿਹੜੇ ਕੋਈ ਸਿੱਧੀਆਂ ਉਹਨਾਂ ਨੂੰ ਧਮਕੀ ਦੇ ਰਿਹਾ ਫੋਨ ਤੇ, ਜਿਹੜਾ ਉਹਨਾਂ ਕੋਲ ਵੀਡੀਓ ਆ ਬਕਾਇਦਾ, ਉਸ ਦੀ ਵੀਡੀਓਗ੍ਰਾਫੀ ਦੇ ਰਹੇ ਹੋ।
ਜਿਹੜੀ ਮੈਂ- ਮੈਂ- ਮੈਂ ਜੋ ਇਹਨਾਂ ਕੰਪਲੇਂਟ ਦਿੱਤੀ, ਉਹਨਾਂ ਮੁਤਾਬਕ ਇਹ ਕਾਰ ਕਾਰਵਾਈ ਕਰ ਦੇਣੀ।
ਨਹੀਂ, ਵੀਡੀਓਗ੍ਰਾਫੀ ਦੇ ਆਧਾਰ ਤੇ ਤੁਹਾਨੂੰ ਪਤਾ ਲੱਗ ਹੀ ਜਾਣਾ ਵਿਅਕਤੀ ਕੌਣ ਆ ਜਾਂ ਕਿੱਥੇ ਦੇ ਆ, ਫਿਰ ਤੁਸੀਂ ਕਾਰਵਾਈ ਕਿਉਂ ਨਹੀਂ ਕਰ ਰਹੇ ਕਿ ਜਿਹੜਾ ਉਹਨਾਂ ਨੂੰ ਇਸ ਵੀ ਅ, ਮਤਲਬ ਧਰਨੇ ਤੱਕ ਦੀ ਨੌਬਤ ਜਿਹੜੀ ਪਹੁੰਚ ਗਈ?
ਮੈਂ ਦੱਸਿਆ ਵੀ ਉਹਨਾਂ ਨੇ ਚਾਰ ਵਜੇ ਤੱਕ ਦਾ ਆਪ ਹੀ ਟਾਈਮ ਉਹਨਾਂ ਦਾ ਐਗਰੀਮੈਂਟ।
ਨਹੀਂ, ਤੁਸੀਂ ਲਿੱਤਾ ਸੀਗਾ ਜੀ ਚਾਰ ਵਜੇ ਦਾ ਟਾਈਮ?
ਨਹੀਂ, ਇਹਨਾਂ ਨੇ ਸਾਨੂੰ ਕਿਹਾ ਸੀ ਕਿ ਕੱਲ ਚਾਰ ਵਜੇ ਆਇਓ।
ਅੱਛਾ ਜੀ।
ਹਾਂਜੀ।
ਇੱਕ ਇਹਨਾਂ ਕੋਲ ਉਹਨਾਂ ਦੇ ਵੀਡੀਓ ਜਿੱਚ ਉਹਨਾਂ ਨੇ ਵੈਪਨ ਫੜਿਆ ਪਿਆ ਜੀ।
ਉਹ ਨਹੀਂ ਮੈਂ
ਕਿਉਂਕਿ ਅੱਜ ਕਮਿਸ਼ਨਰ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਆ, ਸ਼ਲਾਘਾਯੋਗ ਕੰਮ ਕਰ ਰਹੇ ਆ, ਲਗਾਤਾਰ ਜਿਹੜਾ ਗੈਂਗਸਟਰਾਂ ਦੇ ਨੱਥ ਪਾ ਰਹੇ, ਪਰ ਆਪਾਂ ਥੱਲੜੇ ਲੈਵਲ ਤੇ ਕਿਉਂ ਨਹੀਂ ਸੁਣਵਾਈ ਕਰ ਰਹੇ ਜਾਂ ਕਿਉਂ ਨਹੀਂ ਅਸੀਂ ਦੇਖਦੇ ਪਏ? ਕਿਉਂਕਿ ਸ਼ਰੇਆਮ ਵੈਪਨ ਲੜਾ ਰਹੇ ਬੰਦਿਆਂ ਕੋਲ ਵੈਪਨ ਹੈ।
ਮੈਂ ਕਹੀਂ ਕੰਪਲੇਂਟ ਦੇਣਗੇ ਜੋ ਜੋ ਕਾਰਵਾਈ
ਨਹੀਂ, ਹਰ ਇੱਕ ਬੰਦਾ, ਇੱਕ ਮੈਨੂੰ ਛੋਟੀ ਗੱਲ ਦੇ ਦਿਓ, ਕੋਈ ਬੰਦਾ ਵੀਡੀਓ ਦੇ ਵਿੱਚ ਵੈਪਨ
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X Plus Mardana course. ਕਾਲ ਕਰੋ ਬਿਆਸੀ ਤਿਰਾਸੀ ਜ਼ੀਰੋ ਸੱਠ ਹਜ਼ਾਰ।
Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.